ਪਾਪੇ ਦੇ ਕੰਮ ਨੇ ਨਾ, ਪਾਪਾ ਇੱਥੇ ਖਲਾਰਾ ਪਾ ਕੇ ਰੱਖਦਾ ਈ ਓ। ਮੈਂ ਪਤਾ ਨਹੀਂ ਕਿੰਨੀ ਕੁ ਵਾਰੀ ਸਾਫ਼ ਕਰ ਗਈ ਆਂ ਤੇ ਪਾਪੇ ਨੇ ਫੇਰ ਖਲਾਰਾ ਪਾ ਲਿਆ ਵਾ। ਹੁਣ ਪਾਪਾ ਤੁਸੀਂ ਇਕੱਲਾ ਬਸ ਸ਼ਟਰ ਚੱਕ ਦੋ, ਮੈਂ ਆਪਣੇ ਆਪ ਕਰ ਦੇਣਾ ਵਾ ਸਾਫ਼।
ਪੁੱਤ, ਹੁਣ ਖਲਾਰਾ ਪੈਂਦਾ ਬੜਾ, ਕੀ ਕਰੀਏ ਘਰਾਂ 'ਚ।
ਇਹਨੂੰ ਇਹ ਅਸੀਂ ਤੁਹਾਨੂੰ ਕਿਹਾ ਜਿਹੜਾ ਪਲਾਸਟਿਕ ਦਾ ਸਮਾਨ ਵਾ ਉਹ ਚੱਕ ਕੇ ਤੁਸੀਂ ਦੇ ਦਿਓ ਉਹਨੂੰ ਲੋਹੇ ਵਾਲੇ ਨੂੰ, ਤੁਸੀਂ ਦਿੰਦੇ ਨਹੀਂ ਜੇ।
ਮੈਂ ਤਾਂ ਭੈਣਾ ਤੈਨੂੰ ਕਹਿਣ ਡਿਆ ਵਾਂ ਪੁੱਤਰ।
ਇਹਨੂੰ ਸਾਫ਼ ਕਰਕੇ ਫਿਰ ਆਪਾਂ ਲਾਵਾਂਗੇ ਇੱਧਰ ਪਾਥੀਆਂ, ਟਰੈਕਟਰ ਨੂੰ ਕੱਢਾਂਗੇ ਬਾਹਰ। ਟਰੈਕਟਰ ਦੀ ਹਾਲਤ ਬੜੀ ਮੰਦੀ ਹੋਈ ਆ। ਜਦੋਂ ਆਪਾਂ ਤੂੜੀ ਪਾਈ ਸੀ ਨਾ, ਉਦੋਂ ਆਪਾਂ ਸਾਫ਼ ਕੀਤਾ ਸੀ ਸਾਰਾ ਇਹ। ਵੇਖ ਲਓ, ਹਜੇ ਤਾਂ ਤੂੜੀ ਵੀ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਪਛਾਂ ਗਈ ਆ।
ਤੇ ਸਾਈਕਲ ਵੀ ਬਾਦਲ ਵਾਲਾ ਹੈਗਾ ਸਾਡੇ ਕੋਲ।
ਸਾਈਕਲ ਵੀ ਹੈਗਾ ਬਾਦਲ ਵਾਲਾ ਸਾਡੇ ਕੋਲੇ, ਸਾਡੀ ਮਾਮੀ ਵਾਲਾ ਲਿਆਂਦਾ ਸੀ। ਪਾਪਾ ਕੱਢਣ ਲੱਗੇ ਸਾਡੇ ਰਾਜੇ ਨੂੰ ਬਾਹਰ। ਰਾਜੇ ਦੀ ਸਾਡੇ ਦੀ ਬਹੁਤ ਮੰਦੀ ਹਾਲਤ ਹੋਈ ਸੀ ਤੇ ਇੰਨਾ ਗਰਦ ਚੜ੍ਹਿਆ ਨਾ ਇਹਦੇ ਉੱਤੇ।
ਅੱਜ ਲੱਗਾ ਜੀ ਸਫਾਈ ਕਰਨ ਇੱਥੋਂ। ਇਹ ਕਹਿੰਦਾ ਵੀ ਡੈਡੀ, ਤੇਰੇ ਕੋਲ ਸਫਾਈ ਨਹੀਂ ਹੋਣੀ ਤੇ ਮੈਂ ਕਰਦੀ ਆਂ। ਤੇ ਮੈਂ ਕਿਹਾ ਪੁੱਤ ਫੇਰ ਵੇਖ ਲੈ, ਤੂੰ ਕਰ ਲੈ। ਇਹ ਖਲਾਰਾ ਬੜਾ ਹੀ ਪਿਆ ਸੀ ਇੱਥੇ। ਤੇ
ਆ ਨਾ, ਆਹ ਵਾਲੀਆਂ ਜਿਹੜੀਆਂ ਗੱਦੀਆਂ ਵਾ ਨਾ, ਜਦੋਂ ਮੇਰਾ ਘਰ ਵਾਲਾ ਬਿਮਾਰ ਹੋ ਗਿਆ ਸੀ ਨਾ, ਬਿਮਾਰ ਹੋ ਗਿਆ ਸੀ ਤੇ ਉਹਦੀ ਵੀਲ ਚੇਅਰ ਤੇ ਲੱਗੀਆਂ ਸੀ ਵਿਚਾਰੇ ਦੀ ਤੇ।
ਹਾਂ। ਹਾਂ। ਓਹੋ।
ਉਹਦੀ ਜਿਹੜੀ ਵੀਲ ਚੇਅਰ ਆ ਨਾ, ਉਹ ਅਸੀਂ ਉੱਧਰ ਰੱਖੀ ਹੋਈ ਤੇ ਇਹਦੀਆਂ ਗੱਦੀਆਂ ਲਾਹ ਤੀਆਂ ਵਾ।
ਵੇਖ ਲੈ ਪ੍ਰੀਤ, ਕਿੰਨਾ ਔਖਾ ਸੀ ਕੰਮ ਉਦੋਂ।
ਬਹੁਤ ਔਖਾ ਸੀ, ਬੈੱਡ ਸੋਰ ਹੋ ਗਿਆ ਸੀ ਵਿਚਾਰੇ ਦਾ। ਇਹ ਤਾਂ ਬਾਬਾ ਪਾਲਾ ਸਿੰਘ ਜੀ ਦਾ ਸ਼ੁਕਰ ਆ, ਗੁਰੂ ਰਾਮਦਾਸ ਜੀ ਦਾ ਸ਼ੁਕਰ ਆ ਵੀ ਚੱਲ ਪਿਆ ਵਾ, ਪਰ ਕੋਈ ਆਸ ਨਹੀਂ ਸੀ ਵੀ ਉਹ ਬੈੱਡ ਤੋਂ ਉੱਠ ਕੇ ਤੁਰ ਪਊਗਾ, ਕੋਈ ਆਸ ਨਹੀਂ ਸੀ ਸਾਨੂੰ।
ਦੋਨੋਂ ਲੱਤਾਂ ਖਲੋ ਗਈਆਂ।
ਦੋਨੋਂ ਲੱਤਾਂ ਖਲੋ ਗਈਆਂ ਸੀ, ਆਹ ਚੀਜ਼ ਤੋਂ ਸਾਰਾ ਠਾਂ ਠਾਂ ਖਲੋ ਗਿਆ ਸੀ। ਹੁਣ ਵੀ ਜਦੋਂ ਵਿਚਾਰਾ ਤੁਰਦਾ ਵਾ ਨਾ, ਤੇ ਉਹਦੇ ਤੋਂ ਸਹੀ ਤੁਰਿਆ ਨਹੀਂ ਜੇ ਜਾਂਦਾ।
ਤੇ ਅਸੀਂ ਤਾਂ ਹੀ ਕਹਿਣ ਡਏ ਵੀ ਚੱਲ ਕਿਸ ਤਰੀਕੇ ਨਾਲ ਸਾਨੂੰ
ਕਿਸੇ ਤਰੀਕੇ ਨਾਲ ਸਾਡਾ ਕੰਮ ਚੱਲ ਜਾਵੇ ਨਾ, ਕਿਉਂਕਿ ਉਹ ਤੋਂ ਵਿਚਾਰੇ ਤੋਂ ਹੁੰਦਾ ਨਹੀਂ। ਅਸੀਂ ਬੱਕਰੀਆਂ ਵੀ ਰੱਖੀਆਂ ਵਾ ਵੀ ਸਾਡਾ ਬੱਕਰੀਆਂ ਦਾ ਵੀ ਕੰਮ ਚੱਲ ਜਾਵੇ, ਕੋਈ ਕੰਮ ਚੱਲ ਜੇ ਸਾਡਾ, ਸਾਨੂੰ ਕਿਸੇ ਦੇ ਅੱਗੇ ਹੱਥ ਨਾ ਅੱਡਣੇ ਪੈਣ। ਜਦੋਂ ਮੇਰੇ ਹਸਬੈਂਡ ਬਿਮਾਰ ਹੋਏ ਸੀਗੇ ਨਾ, ਪਾਪਾ ਨੇ ਘੱਟ ਤੋਂ ਘੱਟ ਵੀ ਕਿੱਲਾ ਡੇਢ ਕਿੱਲਾ ਜ਼ਮੀਨ ਦਾ ਵੇਚ ਕੇ ਨਾ ਉਹਦੇ ਉੱਪਰ ਲਾਇਆ ਸੀ। ਤੇ ਬਹੁਤ ਹੋਸਪਿਟਲਾਂ 'ਚ ਐਡਮਿਟ ਰਿਹਾ ਵਾ, ਬਹੁਤ ਜ਼ਿਆਦਾ, ਬੜੇ ਪਰੇਸ਼ਾਨ ਹੋ ਗਏ ਸੀ। ਹੁਣ ਵੀ ਵਿਚਾਰੇ ਦਾ 3-4 ਦਿਨ ਹੋ ਗਏ, ਸਾਹ ਦਾ ਜਿਹੜਾ ਟੈਸਟ ਸੀ, ਸਲੀਪ ਸਟੱਡੀ ਸੀ, ਉਹ ਕਰਵਾਈ ਅਸੀਂ 18-19 ਹਜ਼ਾਰ ਦੀ। ਇੰਨਾ ਦਵਾਈਆਂ 'ਚ ਪੈਸਾ ਜਾਣ ਡਿਆ ਨਾ ਵੀ ਜਿਹਦਾ ਕੋਈ ਹਿਸਾਬ ਨਹੀਂ ਆ। ਅਸੀਂ ਉਹਨੂੰ ਪਰੇਸ਼ਾਨ ਨਹੀਂ ਕਰਦੇ, ਹਜੇ ਤੱਕ ਵੀ ਉਹ ਸੁੱਤਾ ਵਾ, ਚਾਹ ਚੂਹ ਪੀ ਕੇ ਨਾ। ਅਸੀਂ ਉਹਨੂੰ ਕਿਹਾ ਵੀ ਤੂੰ ਆਪਣਾ ਰੈਸਟ ਕਰ, ਉਹਦੀਆਂ ਲੱਤਾਂ ਤੇ ਭਾਰ ਨਹੀਂ ਛੇਤੀ ਆਉਂਦਾ।
ایداں ای پت کی بڑا اوکھا ہو گیا اودوں۔
ਆਹ ਵਾਲਾ ਜਿਹੜਾ ਪਾਪਾ ਬਾਹਰ ਕੱਢ ਦਈਏ ਉਹ?
ਕੱਢ ਦੇ ਪੁੱਤ।
ਇਹ ਤਾਂ ਪਰ ਖਿਡੌਣੇ ਆ ਜੋ ਉਦਾਂ ਵੀ।
ਖਿਡੌਣੇ ਆ, ਇਹ ਖਿਡੌਣੇ ਰਹਿਣ ਦੇ ਫਿਰ। ਇੱਥੇ ਰਹਿਣ ਦੇ ਨਾ, ਬਾਕੀ ਫਿਰ ਉੱਧਰੋਂ ਕਰਕੇ ਤੇ ਫਿਰ ਕਰ ਲਈਂ। ਰਹਿਣ ਦੇ ਇੱਥੇ, ਕੋਈ ਨਹੀਂ, ਬਾਅਦ ਚ ਕਰਦੇ ਆ।
ਮੇਰਾ ਇਰਾਦਾ ਉਹਦੇ ਉੱਤੇ ਪਾਥੀਆਂ ਲਾ ਦਾਂਗੇ।
ਕਿੱਥੇ?
ਇਹਦੇ ਉੱਤੇ ਕਿ ਇੱਥੇ ਥੱਲੇ ਲਾ ਦਈਏ?
ਨਹੀਂ, ਉੱਤੇ ਦੋ ਬੋਰੇ ਉੱਤੇ ਲਾ ਲਾ, ਦੋ ਥੱਲੇ ਲਾ ਦਿੰਨੇ ਆ। ਆਹ ਗਾਡਰ ਪਰਲੇ ਬੰਨੇ ਕਰ ਦਿੰਨੇ ਆ ਨਾ। ਰੋਕ ਲਈਏ, ਇਹ ਹੋ ਗਈ ਆ ਦੋ, ਓ ਸੌਰੀ, ਸੌਰੀ ਭਾਜੀ, ਗਲਤੀ ਹੋ ਗਈ, ਬੋਲਿਆ ਗਿਆ ਵਿੱਚ। ਇੱਥੋਂ।
ਖਾਦ ਪਈ ਸੀ ਇੱਥੇ ਨਾ, ਖਾਦ ਪਈ ਸੀ ਇੱਥੇ ਤੇ ਖਾਦ ਮੇਰੇ ਤੋਂ ਚੁੱਕੀ ਨਹੀਂ ਜਾਣੀ ਸੀ ਤੇ ਉਹ ਡੈਡੀ ਆਂਹਦੇ ਵੀ ਮੈਂ ਚੁੱਕ ਦਿੰਨਾ ਵਾਂ ਤੇ ਡੈਡੀ ਖਾਦ ਚੁੱਕਣ ਲੱਗ ਗਏ ਆ। ਮੈਂ ਖੇਤ 'ਚ ਵੀ ਜਾਂਦੀ ਹੁੰਦੀ ਹਾਂ, ਖੇਤ 'ਚ ਵੀ ਕੰਮ ਕਰਾਉਣ ਚੱਲ ਜਾਂਦੀ ਹਾਂ ਡੈਡੀ ਹੁਣਾਂ ਨਾਲ, ਡੰਗਰਾਂ ਪਸ਼ੂਆਂ ਦਾ ਵੀ ਕਰਾ ਦਿੰਦੀ ਹਾਂ, ਹੈ ਨਾ ਡੈਡੀ ਜੀ?
ਹਾਂ, ਸਾਰਾ ਤੂੰ ਹੀ ਪੁੱਤ ਕਰਦਾ।
ਡੈਡੀ ਹੁਣਾਂ ਨੇ ਮੈਨੂੰ ਟਰੈਕਟਰ ਵੀ ਚਲਾਉਣਾ ਸਿਖਾ ਤਾ ਵਾ।
ਹੌਲੀ ਹੌਲੀ, ਮੈਂ ਕਿਹਾ ਪੁੱਤ ਤੂੰ ਕਰਨਾ ਵਾ। ਅਸੀਂ ਤਾਂ ਹੁਣ ਬੁੱਢੇ ਹੋ ਗਏ, ਅਸੀਂ ਤਾਂ ਹੁਣ ਸਾਡਾ ਕੀ ਪਤਾ ਕਦੇ ਠੁੱਸ ਹੋ ਜਾਣਾ।
ਠੁੱਸ ਨਹੀਂ ਹੋਣਾ ਤੁਸੀਂ, ਤੁਸੀਂ ਮੇਰਾ ਸਾਥ ਦੇਣਾ ਜੇ।
ਝਾੜੂ।
ਆਹ ਈ ਆ ਪਾਪਾ।
ਵੱਡਾ ਲਿਆਂਦਾ?
ਆਹ ਵਾਲਾ ਵਾ ਡੰਡੇ ਵਾਲਾ।
ਇਹ ਵੱਖਰੀ ਕਰ ਦੇ, ਧੂੰਆਂ ਪਾ ਲਾਂਗੇ।
ਬਾਅਦ ਚ ਵਿਖਾਉਣੇ ਆ ਤੁਹਾਨੂੰ ਸਾਫ਼ ਕਰਕੇ।
ਗਾਡਰ ਜਿਹੜੇ ਲਾਉਣੇ, ਕਹਿੰਦੀ ਪਾਥੀਆਂ ਲਾਉਣੀਆਂ, ਮੈਂ ਕਿਹਾ ਵੀ ਪਾਥੀਆਂ
ਡੈਡੀ ਆ ਨਾ ਜਿਹੜਾ ਬੜਾ ਸਕੀਮੀ ਆ, ਡੈਡੀ ਆਂਹਦਾ ਵੀ ਉਹ ਜਿਹੜਾ ਪਿਆ ਵਾ ਨਾ ਸਮਾਨ ਪਿਆ ਸੋਹਣਾ ਲੱਗੇ ਸਮਾਨ।
ਇਹ ਸੋਹਣਾ ਲੱਗੂਗਾ, ਵੇਖੀਂ। ਹੁਣ ਲਿਆ ਫਿਰ ਉੱਥੋਂ ਡੰਡੇ ਲਾ ਲਈਏ, ਨਹੀਂ ਤੇ ਡੰਡੇ ਲਾ ਕੇ ਨਾ ਇੱਥੇ ਰੱਸੀ ਨਾਲ ਬੰਨ੍ਹਣੇ ਆ, ਇੱਧਰ ਨੂੰ ਪਾ ਕੇ ਏਦਾਂ ਉੱਤੇ ਲਾ ਦੇਣੀਆਂ ਪਾਥੀਆਂ।
ਥੱਲੇ ਕੁਰਸੀਆਂ ਲਾ ਦੇਣੀਆਂ।
ਥੱਲੇ ਕੁਰਸੀਆਂ ਲਾ ਦਿੰਦੇ ਆ। ਨਾ ਥਾਂ ਵਿਹਲਾ ਰਹੇ। ਇਹਨੂੰ ਰਹਿਣ ਦੇ, ਇਹਨੂੰ ਦੂਜੇ ਤਰ੍ਹਾਂ ਪਾ ਦਾਂਗੇ ਉੱਤੇ। ਡੰਡੇ ਲਾ, ਰੱਸੀ ਬੰਨ੍ਹੀ।
ਹਲੋ।
ਛੋਟੇ ਆ ਡੰਡਾ।
ਆਹ ਵਾਲਾ ਦੇ ਨਾ।
ਹਾਂ, ਇਹ ਆਰੀ ਲੈ ਆਉਣੇ, ਉੱਥੋਂ ਵੱਢ ਲੈਣੇ, ਵੇਖ ਲਾ। ਏਦਾਂ ਲਾ ਦਈਏ। ਇਹ ਬੋਹਤ ਸਕੀਮੀ ਆ।
جیہڑا ساڈا بندہ ਵੀਡੀਓ بناؤن ڈیا نا، ਮੇਰੇ ਹਸਬੈਂਡ, ਮੇਰੇ ਪਤੀ ਪਰਮੇਸ਼ਵਰ, ایہہ ਵਿਚਾਰਾ ਬੜੀ ਮੁਸ਼ਕਲ ਨਾਲ ਠਾਲ ਕੇ ਲੈ ਕੇ ਆਂਦਾ ਸੀ ਕਿ ਥੋੜ੍ਹਾ ਬਹੁਤ ਉੱਠ, ਬਾਹਰ ਨਿਕਲ, ਤੇਰਾ ਥੋੜ੍ਹਾ ਮੂਡ ਸੈੱਟ ਹੋਵੇ, ਥੋੜ੍ਹਾ ਠੀਕ ਹੋਏਗਾ ਤੂੰ। ਤੁਸੀਂ ਬੋਲੋ ਹੁਣ ਕੁਛ। ਬੋਲ।
ਕਰੋ, ਖਿੱਚੋ, ਖਿੱਚੋ ਕੰਮ ਨੂੰ ਤੁਸੀਂ।
ਤੁਸੀਂ ਨਹੀਂ ਬੋਲਣਾ ਕੁਛ?
ਬੋਲਿਆ ਈ ਆ।
ਮੈਂ ਦੱਸਤਾ ਉਹਨਾਂ ਨੂੰ, ਮੈਂ ਬਿਮਾਰ ਰਹਿੰਦਾ ਵਾ ਵਿਚਾਰਾ ਮੇਰਾ ਘਰ ਵਾਲਾ।
ਕਰਨਾ ਤੂੰ ਸਭ ਕੁਛ, ਸਾਨੂੰ ਐਵੇਂ ਪੰਗੇ ਨੂੰ ਫੜਿਆ ਵਾ। ਕਦੀ ਕਹਿੰਦੇ ਇੱਧਰ ਨੂੰ ਕਰ ਲਓ, ਐ ਨੂੰ ਕਰ ਲਓ।
ਅੰਦਰਲੇ ਬੰਨੇ ਲਾਉਣੀ ਆ ਕਿ ਬਾਹਰਲੇ ਬੰਨੇ?
ਅੰਦਰਲੇ ਬੰਨੇ ਲਾਈਏ।
ਅੰਦਰਲੇ ਬੰਨੇ।
ਦੂਰ ਹੋ ਜਾਣੀ। ਉਹ ਵੱਟਾ ਰਹਿਣ, ਤੇਰੇ ਕੋਲ ਆਉਣਾ ਨਹੀਂ, ਮੈਂ ਲਿਆਉਣਾ ਵਾ।
ਆ ਜਾਣਾ, ਮੈਂ ਚੱਕ ਲਿਆਉਣਾ ਵਾ।
ਥੱਲੇ ਤੇ ਲਾ ਦਈਏ, ਪਏ ਨੇ। ਮੁੜ ਕੇ ਕਿੱਥੇ ਲੱਭ ਜਾਣਾ।
ਪਾਪੇ ਨੇ VCR ਵਿਖਾਉਣਾ ਵਾ। VCR ਵੇਖੋ।
ਕਿੰਨਾ ایہدا مُل ہوندا سی تے ہن ویکھو، آہ ویکھو کی بنایا، توڑی والے اندر سٹے سارے۔ کڈا کنے آکھنا VCR لیاؤ جی، فلماں ویکھنیاں وا۔ تے ہن ککھ وی نہیں۔ اوداں ای پئے سارے۔ کھلارے ای نہیں مکدے گھراں چوں، کھلارے ای اینے آ، کوئی کچھ گل کرن والی نہیں۔
ਡੈਡੀ ਲਾਉਣ ਡਏ ਆ ਪਾਥੀਆਂ ਤੇ ਡੈਡੀ ਨੂੰ ਆ ਗਿਆ ਫੋਨ। ਮੈਂ ਕਿਹਾ ਵੀ ਇੰਨੇ ਮੈਂ ਇੱਧਰੋਂ ਗੋਹੇ ਦਾ ਕਰ ਦਿੰਨੀ ਆ ਕੰਮ ਤੇ ਮੰਮੀ ਨੂੰ ਫੜਾਉਂਦੇ ਆ ਫੋਨ। ਮੰਮੀ, ਇਹ ਫੋਨ ਫੜਿਓ, ਮੈਂ ਫਟਾਫਟ ਗੋਹਾ ਪਾ ਲਵਾਂ ਨਾ ਤੇ ਗੋਹਾ ਸੁੱਟਿਆ ਜਾਊਗਾ।
ਮੇਰੇ ਹੋ ਜਾਣਾ 2-3 ਮਹੀਨੇ ਤੱਕ, ਫੇਰ ਕੋਈ ਗੱਲ ਨਹੀਂ, ਫੇਰ ਵਾਧੂ ਲੱਗਣੀ, ਤਿੰਨ ਚਾਰ ਮੈਂ ਤਿਆਰ ਕੀਤੇ ਆ। ਉਹ ਮੇਰਾ ਤੇ 1 ਮਿੰਟ ਵੀ ਨਹੀਂ ਨਾ ਸਰਨਾ ਇਹ ਤੋਂ ਬਗੈਰ। ਮੈਨੂੰ ਟੈਨਸ਼ਨ ਪਈ ਆ ਕਿ ਹੁਣ ਬੱਕਰਾ ਲਿਆਉਣਾ ਕਿਹੜਾ ਵਾ।
ਆ ਦੋਨੋਂ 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 ਕਰਾਉਣੀਆਂ ਪੈਣੀਆਂ।
ਅੱਜ ਨਾ ਮੀਂਹ ਪੈਣ ਡਿਆ ਸੀ, ਤਾਂ ਕਰਕੇ ਆਪਾਂ ਕੰਮ ਤੋਂ ਲੇਟ ਹੋ ਗਏ।
ਅੱਛਾ, ਨਹੀਂ, ਤੈਨੂੰ ਨਹੀਂ ਪਤਾ ਲੱਗਣਾ। ਹਾਂ, ਉਹ ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਗੀ। ਮੈਂ ਤਾਂ ਪਤਾ ਕੀ ਆ, ਮੈਂ ਤੇ ਉਧਰੋਂ ਮਲੇਰਕੋਟਲੇ ਤੋਂ ਬੱਕਰਾ ਬਹੁਤ ਟੌਪ ਦਾ ਵਾ। ਜਦ ਤੇ ਵੀ ਬੱਕਰਾ ਪਾਇਆ ਵਾ ਹਲੇ ਵੱਡਾ ਬੱਕਰਾ ਉੱਥੋਂ ਨਾ ਮਹਿੰਗਾ ਬੜਾ ਮਿਲਦਾ ਵਾ।
ਆਹ ਜਿਹੜੀ ਸਾਡੀ ਗਾਈ ਆ ਨਾ, ਐਡੀ ਭੈੜੀ ਆ ਨਾ ਇਹ, ਜਦੋਂ ਗੋਹਾ ਚੱਕਣ ਲੱਗ ਜਾ ਨਾ, ਇਹਨੇ ਗੋਹਾ ਕਰਨਾ ਹੀ ਕਰਨਾ।
ਉਹ ਆਂਦੀ ਨਾਲੋਂ ਨਾਲ ਕੰਮ ਸਾਂਭੀ ਜਾ।
ਜਦੋਂ ਪਾਣੀ ਵੀ ਮਾਰਨ ਲੱਗ ਜਾ ਨਾ, ਥੱਲੇ ਸਫਾਈ ਕਰਨ ਲੱਗ ਜਾ, ਇਹਨੇ ਗੋਹਾ ਕਰਨਾ ਹੀ ਕਰਨਾ।
ਮਲੇਰਕੋਟਲੇ ਆਇਆ ਬੱਕਰਾ ਉਹ। ਉਹ ਵੱਡਾ
ਆਪਾਂ ਸਾਰੇ ਰਲ ਮਿਲ ਕੇ ਕੰਮ ਕਰ ਲੈਂਦੇ ਹੁੰਦੇ ਆ, ਸਾਰੇ ਕੰਮ। ਹਸਬੈਂਡ ਮੇਰੇ ਬਾਹਰ ਆਏ ਸੀ, ਕਹਿੰਦਾ ਮੇਰੇ ਤੋਂ ਖਲੋਤਾ ਨਹੀਂ ਜਾਣ ਡਿਆ, ਤੇ ਚੱਲ ਗਿਆ ਬਾਹਰ। ਫਿਰ ਆਪਾਂ ਮੰਮੀ ਨੂੰ ਲਿਆਂਦਾ। ਮੰਮੀ, ਤੁਸੀਂ ਫੋਨ ਫੜੋ।
ਹਾਂ, ਫਿਰ ਤੂੰ ਉਹਦੇ ਕੋਲ ਜਾ ਕੇ ਮੇਰਾ ਹੀ ਨਾਂ ਲੈਣਾ ਤੂੰ ਆਖਣਾ ਵੀ ਮੈਨੂੰ। ਪਤਾ ਗੱਲ ਕੀ ਆ, ਤੂੰ ਆ ਕੁੱਟਣ ਵਾਲੀ ਹਨਾ, ਬੈਠੀ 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 ਵੀ ਤੂੰ ਨਾ ਸਾਨੂੰ ਸਾਡਾ ਖਹਿੜਾ ਹੀ ਨਹੀਂ ਛੱਡਦੀ। ਤੂੰ ਸਾਡਾ ਖਹਿੜਾ ਹੀ ਛੱਡ ਦਿਆ ਕਰ।
ਬਈ ਮੈਂ ਤੁਹਾਨੂੰ ਦੱਸਦੀ ਆ ਪਾਪਾ ਗੁੱਸੇ 'ਚ ਕਿਉਂ ਆ ਗਏ। ਮੰਮੀ ਆਏ ਸੀ।
ਆਹੋ।
ਮੰਮੀ ਆਏ ਸੀ ਤੇ ਮੰਮੀ ਕਹਿੰਦੇ ਵੀ ਫੋਨ ਆਇਆ ਵਾ ਕਿਸੇ ਦਾ ਤੇ ਫੋਨ ਤੇ ਗੱਲ ਕਰ ਲਓ। ਤੇ ਪਾਪਾ ਫੋਨ ਲੈ ਕੇ ਤੇ ਗੱਲ ਕਰਨ ਡਿਆ, ਅਗਲਾ ਜਾਨ ਛਡਾਉਣ ਨੂੰ ਫਿਰਨ ਡਿਆ ਵਾ ਵੀ ਕਿਹੜੇ ਵੇਲੇ ਜਾਨ ਛੱਡੇ ਮੈਂਬਰ, ਤੇ ਮੈਂਬਰ ਨਹੀਂ ਜਾਨ ਛੱਡਦਾ ਕਿਸੇ ਦੀ, ਮੈਂਬਰ ਹੋਰ ਤੇ ਹੋਰ, ਹੋਰ ਤੇ ਹੋਰ। ਮੈਂ ਕਿਹਾ ਪਾਪਾ ਛੱਡ ਦੇ ਖਹਿੜਾ। ਮੰਮੀ ਆਂਦੀ
ਦੱਸੋ, ਮੇਰਾ ਕੋਈ ਸੱਜਣ ਨੇ ਫੋਨ ਕੀਤਾ, ਮੇਰੇ ਸੱਜਣ ਨੇ। ਤੇ ਮੇਰੇ ਜਿਹੜੇ ਸੱਜਣ ਨੇ ਫੋਨ ਕੀਤਾ ਵਾ, ਇਹ ਉਹ ਸ਼ਦਾਈ ਥੋੜਾ ਵੀ ਜਿਹਨੇ ਫੋਨ ਕੀਤਾ ਮੈਨੂੰ। ਉਹਦੀ ਹੁਣ ਗੱਲ ਪੂਰੀ ਸੁਣ ਕੇ ਉਹਨੇ ਸਮਝਾ ਕੇ ਉਹਨੂੰ ਵੀ ਤੇਰੇ ਕੋਲ ਫਲਾਣੇ ਥਾਂ ਬੱਕਰਾ ਈ ਉਹ, ਢੀਂਗੜੇ ਥਾਂ ਉਹ ਈ ਉਹ, ਜੇ ਜੇ ਥਾਂ ਜਾ ਕੇ ਤੇ ਮਿਲ ਤੇ ਮੇਰਾ ਨਾਂ ਲੈ ਉਹ ਬੰਦੇ ਕੋਲ। ਅੱਛਾ। ਤੇ ਫੇਰ ਜਾ ਕੇ ਜਾਨ ਛੁੱਟੀ ਉਹਦੀ।
ਪਾਪੇ ਨੇ ਲਾਈ ਸਕੀਮ, ਦੱਸਿਓ ਸਾਰੇ ਜਣੇ ਕਾਮਯਾਬ ਆ। ਪਾਪੇ ਨੇ ਲਾ ਕੇ ਫੱਟੇ ਇੱਥੇ, ਕਮੈਂਟ ਕਰਕੇ ਦੱਸਿਓ ਵੀ ਕਾਮਯਾਬ ਆ। ਪਾਪਾ ਆਂਦੇ ਜਿਹੜੀ ਥੱਲੇ ਜਗ੍ਹਾ ਬਚ ਗਈ ਨਾ, ਉੱਥੇ ਆ ਜਿਹੜੀਆਂ ਟੁੱਟੀਆਂ ਹੋਈਆਂ ਕੁਰਸੀਆਂ ਵਾ ਤੇ ਉੱਥੇ ਉਹ ਲਾ ਦੇਣੀਆਂ ਤੇ ਤੇਰੀਆਂ ਪਾਥੀਆਂ ਵੀ ਸਾਰੀਆਂ ਲੱਗ ਗਈਆਂ ਵਾ।
ਵਧੀਆ ਵਧੀਆ ਕਮੈਂਟ ਕਰਿਓ ਤੇ ਸਪੋਰਟ ਕਰੋ ਭਰਾਵਾ, ਜਾ ਤਕੜੇ ਹੋ ਕੇ ਸਪੋਰਟ ਕਰ ਦਿਓ ਸਾਡੀ।
ਅਸੀਂ ਤਕੜੇ ਹੋ ਕੇ ਲੱਗੇ ਹੋਏ ਆ ਤੇ ਤੁਸੀਂ ਤਕੜੇ ਹੋ ਕੇ ਸਪੋਰਟ ਕਰੋ ਸਾਡੀ।
ਸਪੋਰਟ ਕਰੋ ਸਾਡੀ, ਪੈਸੇ 'ਚ ਵੀ ਕਰੋ ਤੇ ਸਭ ਪੈਸੇ ਨਾਲ ਕਰੋ।
ਆ ਲਓ ਜੀ, ਹੋ ਗਿਆ ਸਾਰਾ ਸਾਫ਼ ਤੇ ਖਾਲੀ ਵੀ ਹੋ ਗਿਆ। ਮੈਂ ਇੱਥੋਂ ਕੱਚ ਚੱਕਣ ਲੱਗੀ ਸੀ ਤੇ ਮੇਰੇ ਹੱਥ ਤੇ ਵੱਜ ਗਿਆ ਤੇ ਨਾਲੇ ਗਾਲਾਂ ਵੀ ਪੈ ਗਈਆਂ ਵਾ। ਤੇ ਹੁਣ ਪਾਪਾ ਆਂਦੇ ਪਰੇ ਹੋ ਜਾ ਤੂੰ।
ਤੇ ਤੈਨੂੰ ਨੀ ਵੀ ਤੇਰਾ ਦਿਮਾਗ ਨਹੀਂ ਕੰਮ ਕਰਦਾ ਵੀ ਤੂੰ ਉਹ ਖਿਆਲ ਨਾਲ ਤੂੰ ਹੱਥ ਮਾਰ, ਐਦਾਂ ਹੱਥ ਮਾਰੋਗੇ ਜਿੱਦਾਂ ਹਲਕਾਇਆ ਨਹੀਂ ਹੁੰਦਾ ਬੰਦਾ। ਲੈ ਲੈ, ਲੱਤਾਂ ਅੜਾ ਲਈਆਂ ਹੁਣ ਵਿੱਚ। ਆ ਵੀ ਤੈਨੂੰ ਮੈਂ ਆਖਣਾ ਤਾਰ ਚੁੱਕ ਲੈ, ਚੁੱਕ ਲੈ, ਤਾਰ ਲੈ ਜਾ ਲੰਘ ਇੱਧਰੋਂ।
ਮੈਂ ਹੁਣ ਆਪਣਾ ਰਾਜਾ ਸਾਫ਼ ਕਰਾਂ, ਰਾਜਾ।
ਰਾਜਾ وچارا ਮਾੜਾ جیہا رکھیا ای کم کُم کراؤن نوں ماڑا موٹا۔
ਗੰਦਾ ਬੜਾ ਹੋਇਆ ਰਾਜਾ। ਮੈਂ ਤਾਂ ਨਹਾਤੀ ਸੀ।
اوہ ایتھے پئے نیں جیہڑے اوہ سلور جیہڑے ਸਾਰੇ پا تے وچ۔
ਇਸ਼ਨਾਨ, ਕੇਸੀ ਇਸ਼ਨਾਨ ਕੀਤਾ ਸੀ, ਪੈ ਗਿਆ ਸਾਰਾ ਗਰਦ। ਵਾ ਅੰਦਰ ਆਪਾਂ ਸਾਫ਼ ਹੋ ਗਿਆ ਵਾ ਸਾਰਾ ਇੱਥੋਂ। ਤੇ ਮੇਰੀਆਂ ਪਾਥੀਆਂ ਵੀ ਆ ਜਿਹੜੀਆਂ ਉਹ ਇੱਧਰ ਲੱਗ ਗਈਆਂ ਵਾ, ਅੱਧੀਆਂ ਉੱਥੇ ਲਾਈਆਂ ਹੋਈਆਂ ਵਾਗੀਆਂ। ਚਲੋ, ਥੋੜ੍ਹਾ ਬਹੁਤ ਸਾਫ਼ ਕਰਨ ਵਾਲਾ ਰਹਿ। ਆਪਾਂ ਨਾਖਾਂ ਤੋੜਨ ਡਏ, ਨਾਖਾਂ।
ਪ੍ਰੀਤ ਦੀਦੀ ਤੋੜਨ ਡਏ ਆ ਨਾਖਾਂ ਤੇ ਮੈਂ ਵੀ ਬੋਲਿਆ ਕਿ ਮੈਨੂੰ ਵੀ ਦੇ ਦਿਓ ਫਿਰ ਨਾਖਾਂ। ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਵੀ ਲੈ ਜਿਓ ਨਾਖਾਂ। ਤੇ ਵੇਖ ਲਓ ਕਿੰਨਾ ਖਤਰਾ ਉਠਾਇਆ ਇਹਨੇ। ਜੇ ਕਿਤੇ ਮਾੜਾ ਜਿਹਾ ਵੀ ਪੈਰ ਫਿਸਲ ਜੇ ਜਾਂ ਫਿਰ ਪੌੜੀ ਫਿਸਲ ਜੇ ਤਾਂ ਡਿੱਗ ਵੀ ਸਕਦੀ ਹੈ। ਤੇ ਫਿਰ ਇਹਨੇ ਮੈਨੂੰ ਕਹਿਣਾ ਕਿ ਤੂੰ ਹੀ ਮੈਨੂੰ ਬੋਲਿਆ ਵਾ ਕਿ ਨਾਖਾਂ ਤੋੜ ਕੇ ਦੇ। ਇਹ ਵੇਖ ਲਓ ਹੁਣ, ਆਹ ਨਾ ਫੋਨ ਗਵਾਹ ਵਾ ਕਿ ਮੈਂ ਨਹੀਂ ਪ੍ਰੀਤ ਨੂੰ ਬੋਲਿਆ ਕਿ ਪ੍ਰੀਤ ਨਾਖਾਂ ਤੋੜ ਦੇ ਮੈਨੂੰ।
ਮੈਂ 2 ਮਿੰਟ ਰੁਕ ਰਹੀ ਹਾਂ। ਮੈਂ ਤੋੜਨ, ਇਹਨਾਂ ਨੇ ਵੇਖ ਲਓ ਮੈਨੂੰ ਕਿੱਥੇ ਚਾੜ੍ਹਿਆ ਜੇ। ਬਚਾ ਲਿਓ ਮੈਨੂੰ ਜੇ ਮੈਂ ਡਿੱਗ ਡੁੱਗ ਗਈ।
ਉਹ ਆਪਾਂ ਨਹੀਂ ਬਚਾਉਣਾ, ਮੈਂ ਤਾਂ ਅੱਗੇ ਓਡੀ ਕੁ ਆਂ, ਮੈਂ ਤਾਂ ਖੁਦ ਗਿਰ ਜਾਣਾ ਵਾ। ਤੂੰ ਮੈਨੂੰ ਕਹਿੰਦੀ ਵੀ ਮੈਨੂੰ ਬਚਾ ਲਈਂ। ਆਹ ਵੇਖ ਲਓ ਕਿੱਦਾਂ ਨਾਖਾਂ ਡਿੱਗਣ ਡੀਆਂ। ਤੇ ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਨਾ ਆਇਓ ਸਾਡੀਆਂ ਨਾਖਾਂ ਖਾਣ, ਤੁਸੀਂ ਵੀ ਆ ਜਾਇਓ।
ਆ ਜਾਓ, ਆ ਜਾਓ, ਆ ਜਾਓ। ਨਾਖਾਂ ਨਹੀਂ, ਉਹ ਟੁੱਟ ਜਾਣੀਆਂ ਵਾ।
ਥੱਲੇ ਸੁੱਟ ਦੇ, ਕੁਛ ਨਹੀਂ ਹੁੰਦਾ। ਮੈਂ ਹੁਣ ਕਿੱਦਾਂ ਫੜੂੰਗੀ? ਨਹੀਂ, ਨਹੀਂ ਟੁੱਟੀਆਂ।
ਅੱਧੀਆਂ ਕੱਲ੍ਹ ਨੂੰ ਤੋੜ ਲਾਂਗੇ ਨਾ। ਹੁਣ ਇਹਨਾਂ ਨੂੰ ਆਪਾਂ ਨੂਨ ਲਾ ਕੇ
ਇਹ ਮੇਰੇ ਲਈ ਵੀ ਤੋੜੀਆਂ ਪ੍ਰੀਤ ਦੀਦੀ ਨੇ।
ਹਾਂ, ਹਾਂ।
ٹھیک ہے نا؟ ਵੇ ਵਧੀਆ ਯਾਰ, ਜਿਨ੍ਹਾਂ ਦੇ ਘਰ ਦਾ ਫਲ ਹੋਵੇ, ਉਹਨਾਂ ਨੂੰ ਬੜੀ ਮੌਜ ਹੁੰਦੀ ਆ।
ਨਾਖਾਂ ਵੀ ਹੈਗੀਆਂ ਸਾਡੇ, ਸੰਤਰੇ ਵੀ ਹੈਗੇ ਆ, ਅਮਰੂਦ ਵੀ ਹੈਗੇ ਆ, ਜਾਮਣਾਂ ਵੀ ਹੈਗੀਆਂ। ਜਾਮਣਾਂ ਲੈ ਕੇ ਜਾਣੀਆਂ ਹੈਂ?
ਹੈ ਤੋੜੀਆਂ?
ਤੋੜ ਲਿਆਉਣੇ ਆ।
ਜਾ ਤੋੜ ਕੇ ਲਿਆਓ ਫਿਰ, ਦਓ ਸਾਨੂੰ। ਸਾਡੇ ਤੇ ਭੂਆ ਜੀ ਵਿਚਾਰੇ ਰੋਜ਼ ਕਹਿੰਦੇ ਆ ਕਿ ਜਾਮਣਾਂ ਲੈ ਕੇ ਆਇਓ। ਪ੍ਰੀਤ ਦੀਦੀ ਨਾਖਾਂ ਇਕੱਠੀਆਂ ਕਰਦੀ ਹੋਈ ਨਾ ਤੋੜਨ। ਪ੍ਰੀਤ ਕਹਿੰਦੀ, ਅੱਜ ਮੈਂ ਤੁਹਾਨੂੰ ਜਾਮਣਾਂ ਦਿੰਨੀ ਆਪਣੇ ਬੂਟਿਆਂ ਦੀਆਂ, ਕਿ ਖਾ ਕੇ ਦੱਸੋ ਕਿ ਕਿੱਦਾਂ ਦੀਆਂ ਵਾ। ਤੁਸੀਂ ਵੀ ਸਾਰੇ ਜਾਣੇ ਆ ਜਿਓ ਖਾਣ, ਠੀਕ ਆ?
ਬਹੁਤ ਸ਼ੈਤਾਨ ਵਾ ਇਹ, ਮੈਨੂੰ ਕੰਮ ਲਾਇਆ ਹੀ ਹੋਏ ਨੇ।
ਕੰਮ ਕਰਨਾ ਨਹੀਂ ਆ ਬਈ, ਕੰਮ ਕਰਦੇ ਸੋਹਣੇ ਲੱਗੀਦਾ, ਦੱਸਿਓ ਮੈਨੂੰ ਕਮੈਂਟਾਂ ਵਿੱਚ ਕਿ ਨਹੀਂ?
ਸੋਹਣੇ ਲੱਗੀਦਾ ਕਿ।
ਫਿਰ ਵਧੀਆ ਵਾ, ਵੰਡ ਖਾਓ ਤੇ ਖੰਡ ਖਾਓ।
ਕੰਮ ਬੰਦੇ ਦਾ ਕਰਮ ਹੁੰਦਾ ਵਾ।
ਹਾਂਜੀ, ਹਾਂਜੀ।
ਕੰਮ ਕਰਨਾ ਚਾਹੀਦਾ ਵਾ।
ਵੈਸੇ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ ਵਾ, ਕਿਸੇ ਨੂੰ ਵੀ ਨਹੀਂ ਵਿਹਲੇ ਰਹਿਣਾ ਚਾਹੀਦਾ।
ਪਰ ਕਰਦੀ।
ਆ ਵੇਖ ਲਓ, ਮੇਰੇ ਮੂੰਹ ਤੇ ਬੇਇੱਜ਼ਤੀ ਕਰੀ ਜਾਂਦੀ, ਕਹਿੰਦੀ ਨਹੀਂ ਕਰਦੀ। ਹਾਂ, ਅੱਗੋਂ ਪਿੱਛੋਂ ਵਲੌਗ ਬਣਾ ਲਾ, ਉਹਦੇ ਵਿੱਚ ਕਹਦੀ ਵੀ ਇਹ ਕੰਮ ਨਹੀਂ ਕਰਦੀ।
ਮੈਂ ਮੂੰਹ ਤੇ ਗੱਲ ਕਰਦੀ ਹੁੰਦੀ ਹਾਂ।
ਆਉਣਾ ਵਾ?
ਪਰ ਇਹ ਕਰਦੀ ਹੈ ਕੰਮ। ਇਹਨੇ ਅੱਜ ਚਾਹ ਬਣਾ ਕੇ ਪਿਲਾਈ ਬੜੀ ਸਵਾਦ।
ਕਹਿੰਦੀ ਹੁਣ ਤੇਰੀ ਵਾਰੀ ਆ, ਚਾਹ ਬਣਾ ਤੂੰ ਕਰਨੀ ਆ।
ਕੰਧ ਤੇ ਚੜ੍ਹ ਜਾ, ਪਰ ਭੈਣੇ ਧਿਆਨ ਨਾਲ। ਪ੍ਰੀਤ ਚੜ੍ਹਨ ਲੱਗੀ ਕੰਧ ਤੇ। ਤੇ
ਜੇ ਮੈਂ ਡਿੱਗ ਗਈ, ਡਿੱਗ ਗਈ ਨਾ?
ਜੇ ਡਿੱਗ ਗਈ ਤਾਂ ਕੁੱਖ ਨਹੀਂ ਹੁੰਦਾ, ਜੋਧੇ ਵੀਰ ਨੂੰ ਆਵਾਜ਼ ਮਾਰ ਲੂੰਗੀ ਜਦੋਂ ਡਿੱਗਣ ਲੱਗੀ।
ਨਹੀਂ ਨਾ ਹੋਣਾ।
ਪਰ ਜਿੰਨਾ ਚਿਰ ਨੂੰ ਜੋਧੇ ਨੇ ਆਉਣਾ ਨਾ,
ਓਨੇ ਟਾਈਮ ਨੂੰ ਮੇਰਾ ਕਿਤੇ ਉੱਪਰ ਨਿਕਲ ਜਾਣਾ।
ਓਨਾ ਚਿਰ ਨੂੰ ਇਹਦਾ ਕੰਮ ਹੋ ਜਾਣਾ। ਹੋਰ ਸਾਰੇ ਵਧੀਆ ਲੱਗਦੇ ਆ। ਊਠ ਜਦੋਂ ਕੰਧ ਤੇ ਚੜ੍ਹਦਾ ਤੇ ਕਿੱਦਾਂ ਦਾ?
ਤੂੰ ਮੈਨੂੰ ਊਠ ਕਿਹਾ?
ਨਹੀਂ, ਹਾਸੀ ਮਜ਼ਾਕ ਵਿੱਚ। ਫਰੈਂਡਸ ਜਿਹੜੇ ਇੱਕ ਦੂਜੇ ਨੂੰ ਮਜ਼ਾਕ ਕਰ ਲੈਂਦੇ ਆ।
ਲੈ ਟੋਕਰੀ ਚੱਕ ਫਿਰ ਮਜ਼ਾਕ।